ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਹੋਰ ਸਭ ਠੀਕ ਠਾਕ? ਇਹ ਆਪਣੀਆਂ ਜਿਹੜੀ ਖੇਡਾਂ ਤੁਹਾਨੂੰ ਦਿਖਾ ਰਹੇ ਹਾਂ ਬਲਾਕ ਦੇ ਵਿੱਚ, ਬਲਾਕ ਪ੍ਰਾਇਮਰੀ ਸਕੂਲ ਖੇਡਾਂ ਨੇ ਇਹਦੇ ਵਿੱਚ ਸਾਰੀਆਂ। ਤੇ ਬਾਕੀ ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਕਿੱਦਾਂ ਲੱਗਿਆ ਬਲੌਗ, ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ।
ਹਾਂ, ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ, ਟੈਕਨੀਕਲ ਪੁਆਇੰਟ ਰੇਡਰ ਦਾ ਹੈ। ਖਿਡਾਰੀਆਂ ਦਾ ਤਾਂ ਜ਼ੋਰ ਲੱਗਦਾ ਹੀ ਲੱਗਦਾ ਹੈ, ਪਰ ਬਲਾਕ ਵਾਲੀਆਂ ਖੇਡਾਂ ਟੀਚਰ ਸਾਹਿਬਾਨਾਂ ਦਾ ਵੀ ਜ਼ੋਰ ਪੂਰਾ ਲੱਗਦਾ ਹੈ। ਇਹ ਵੀ ਆਨੰਦ ਵੱਖਰਾ ਬਣਿਆ ਹੁੰਦਾ ਹੈ। ਜਦੋਂ ਮੈਚ ਫਸਿਆ ਹੋਵੇ ਨਾ, ਫਿਰ ਇਦਾਂ ਦੀ ਸਥਿਤੀ ਦੇ ਨਾਲ ਨਾਲ ਦਾ ਵੀ ਮੋਢਾ ਨਾਲ ਮੱਚਦਾ। ਪਰ ਇੱਧਰ ਪੱਟੂ ਖੁੱਜ ਜਾਂ ਨਹੀਂ, ਕਹਿੰਦੇ ਜਗਤਾਰ ਧਨੌਲੇ ਨੇ ਵੀ ਖੁੱਜ ਪੱਟ ਪੱਟ ਕੇ ਜੱਫੇ ਲਾਏ ਨੇ। ਬੱਜੂ ਕੈਂਚੀ, ਉਹ ਨਹੀਂ, ਉਹ ਇੱਕ ਵਾਰੀ ਤਾੜੀ ਮਾਰ ਰੇਡਰ ਲਈ ਬਈ, ਬਹੁਤ ਸੋਹਣਾ ਪੁਆਇੰਟ ਜੋੜ ਦਿੱਤਾ ਹੈ। ਵਾਹ, ਉਹ ਸੋਹਣਿਆ। ਪਰ ਮੈਨੂੰ ਲੱਗਦਾ ਵੀ ਮੈਚ ਹਲੇ ਬਰਾਬਰੀ ਦਾ ਹੀ ਹੈ, ਕੋਈ ਬਾਹਲਾ ਫਰਕ ਨਹੀਂ। ਇੱਕ ਇੱਕ ਪੁਆਇੰਟ ਜਿਹੜਾ ਕੀਮਤੀ ਹੈ। ਚੱਲ ਵੀ ਸਿੱਧੀ ਪਾ ਹੁਣ ਰੇਡ ਕਰਾਂ ਜਲਦੀ ਨਾਲ। ਵਾਹ, ਸੋਹਣਿਆ। ਦੇਖਦੇ ਆ ਵੀ ਹੁਣ ਕਿਹੋ ਜਿਹੀ ਗੱਲ ਬਣ ਰਹੀ ਹੈ। ਗੱਲ ਸਮੇਂ ਸਮੇਂ ਦੀ ਹੈ। ਉਹ ਟੱਚ ਲਾਉਣਾ ਪੈਣਾ, ਗਲੈਰੀ ਮੋਰ ਬਣ ਕੇ ਨਹੀਂ ਖੜਨਾ ਪਤੰਦਰਾ। ਹਾਂ, double touch, double touch. Point raider ਦਾ। ਮੈਚ 10-10 ਤੇ ਖੇਡਿਆ ਜਾ ਰਿਹਾ ਹੈ। ਰੇਡ ਪਾਉਣੀ ਪੈਣੀ ਆ ਬਈ ਧਰਮਿੰਦਰ। ਹਾਂ, ਲੈ ਵੀ ਲਵਪ੍ਰੀਤ, ਹੁਣ ਬਹਿੰਦਾ ਕੀ ਹੈ? ਲਵਪ੍ਰੀਤ ਹੁਣ ਦੇਖਦਾ ਕੀ ਹੈ, ਜੱਫਾ ਲਾਉਣਾ ਪੈਣਾ। ਪਰ ਉਹ ਕਹਿੰਦੇ ਇੱਕ ਕੰਨੀ ਦੇ ਟੱਚ ਤੇ ਬਹੁਤ ਸੋਹਣਾ ਕੀਤਾ ਧਰਮਿੰਦਰ ਨੇ। ਇੱਕ ਤਗੜਾ ਨੰਬਰ ਆਪਣੀ ਟੀਮ ਦੇ ਕਹਿੰਦੇ ਖਾਤੇ ਜੋੜ ਗਿਆ। ਪਤੰਦਰਾ ਡਰਦਾ ਕਾਹਤੇ ਆ? ਸਰੀਰ ਦੇਖੋ ਉੜਜੂ ਉੜਜੂ ਕਰਦਾ ਮੁੰਡੇ ਦਾ। ਮੱਛੀ ਮੋਟਰ ਮਾੜੀ ਜਿਹੀ ਹੁੰਦੀ ਛੋਟੀ, 350 ਫੁੱਟ ਤੋਂ ਪਾਣੀ ਕੱਢ ਲਿਆਉਂਦੀ ਹੈ। ਐਦਾਂ ਦਾ ਹੀ ਸਰੀਰ ਆ ਮੁੰਡੇ ਦਾ।
ਉਹ ਮੁੰਡਾ ਗਲਤ ਆ ਗਿਆ।
ਗੱਲ ਹੋ ਗਈ ਵੀ ਤੇ ਆ ਕੇ ਲੰਬੀ
ਹੋਰੇ ਬਾਅਦ ਚਲ ਗਿਆ। ਉੱਤੇ ਆਉਣਾ, ਇੱਧਰ ਆ ਗਿਆ।
ਉਹ ਭਾਈ, ਢੇਰੀਆਂ ਇੱਧਰ ਨੇ, ਫਾਉਲ ਨਹੀਂ ਖੇਡਣਾ ਪੁੱਤ, ਕੋਈ ਗੱਲ ਨਹੀਂ।
ਉੱਥੇ ਕਿਤੇ ਕੋਈ ਦੇਖਦਾ। ਆ ਇੱਧਰ ਨੂੰ ਆ ਗਿਆ ਸਰ ਉਹ।
ਹਾਂ, ਲੈ ਵੀ ਲਵਪ੍ਰੀਤ, ਲਾ ਜੱਫਾ ਫਿਰ ਸੋਹਣਿਆ। ਹੋਇਆ ਕਿਹੜਾ ਕਿਹੜਾ ਲਵਪ੍ਰੀਤ? ਦੇਖਦਾ ਕੀ ਆ ਹੁਣ? ਸੋਹਣਿਆ ਲੱਗ ਕੇ, ਸੋਹਣਿਆ ਲੱਗ ਕੇ, ਲੱਗ। ਵਾਹ ਓ ਸੋਹਣਿਆ, ਵਾਹ ਓ ਨਹੀਂ ਰੀਸਾਂ। ਹਾਂ, ਇਹ ਬੱਚੂ ਕੈਂਚੀ ਦਾ ਨਹੀਂ। ਵਾਹ, ਤਾੜੀਆਂ ਮਾਰ ਜਾ, ਮੁੰਡੇ ਨੇ ਬਹੁਤ ਸੋਹਣੇ ਜੱਫੇ ਲਾਏ ਨੇ। ਵਾਹ।
ਹਲੇ ਕੋਈ ਬਾਹਲਾ ਫਰਕ ਨਹੀਂ। ਜੇ ਆਹ ਰੇਡ ਤੇ ਜੱਫਾ ਲੱਗ ਗਿਆ, ਫੇਰ ਮੈਚ ਕਹਿੰਦੇ ਬਰਾਬਰੀ ਤੇ ਹੋ ਜਾਣਾ ਹੈ। ਇਹ ਪਾਣੀ ਦਾ ਛੰਨਾ ਭਰ ਕੇ ਹੱਥ ਤੇ ਧਰ ਲਈਏ, ਇੱਕ ਪੈਰ ਉਧਰ ਨੂੰ ਤੁਰੀ ਤੇ ਉਧਰ ਨੂੰ ਛਲਕਦਾ ਤੇ ਉਧਰ ਨੂੰ। ਗਿਆਨੀ, ਟੱਚ ਲਾਉਣਾ ਪੈਣਾ, ਖੜ ਕੇ ਨਹੀਂ ਸਰਨਾ ਏਦਾਂ। ਭਲਵਾਨੀ ਗੇੜੇ ਨਹੀਂ ਕੱਢਣੇ। ਇਹ 30 ਸੈਕਿੰਡਾਂ ਦੀ ਕਬੱਡੀ ਆ, ਇਹਦੇ ਵਿੱਚ ਹੱਥ ਲਾਉਣਾ ਜ਼ਰੂਰੀ ਹੈ। ਇਹ ਭੱਜੂ ਜਾਂ ਨਹੀਂ, ਇਹ ਸਵਾਦ ਸਵਾਦ, ਪਰ ਮੈਨੂੰ ਲੱਗਦਾ ਵੀ ਹੰਦੇ ਨੇੜੇ ਨੇ। ਪੁਆਇੰਟ ਜਾਫੀਆਂ ਦੇ ਖਾਤੇ ਜਾ ਜੁੜਿਆ, ਧਰਮਿੰਦਰ ਦੇ ਖਾਤੇ ਜਾ ਜੁੜਿਆ। ਸਕੋਰ ਫੇਰ ਬਰਾਬਰ ਹੋ ਗਏ 12-12। ਸਮਰਾਲਾ 2 ਪੁਆਇੰਟਾਂ ਦਾ ਫਰਕ ਆ। ਹਾਂਜੀ, 13-11। ਲੈ ਵੀ ਲਵਪ੍ਰੀਤ, ਇੱਕ ਜੱਫਾ ਤੇਰਾ ਵੀ ਹੁਣ ਚਾਹੀਦਾ, ਤੇਰਾ ਭਾਈ ਫੜਿਆ ਉਹਨਾਂ ਨੇ ਉੱਧਰ। ਜੱਫਾ ਲਾਉਣਾ ਪੈਣਾ ਤੇ ਰੇਡਾਂ ਭਾਵੇਂ ਲੱਗ ਪਈਆਂ, ਗੱਲ ਜੱਫਿਆਂ ਤੇ ਮੁੱਕਣੀ ਆ। ਲਵਪ੍ਰੀਤ ਹੋ ਜਾ ਹੁਣ, ਤੇਰਾ ਕੀ ਆ? ਵਾਹ ਓਏ ਸੋਹਣਿਆ, ਇੱਕ ਤਗੜਾ ਨੰਬਰ ਧਰਮਿੰਦਰ ਕਹਿੰਦੇ ਆਪਣੀ ਟੀਮ ਦੇ ਕਹਿੰਦੇ ਖਾਤੇ ਜੋੜ ਗਿਆ। ਅਗਲਾ ਮੈਚ ਕਟਾਲਾ ਤੇ ਚਹਿਲਾਂ, ਇਹ ਟੀਮਾਂ ਵੀ ਮੁੰਡਿਆਂ ਦੀਆਂ ਰੈਡੀ ਰਹਿਣਗੀਆਂ, ਕਟਾਲਾ ਤੇ ਚਹਿਲਾਂ। ਪਰ ਉਧਰ ਧਰ ਲਿਆ ਧੌਣ ਤੇ ਹੱਥ ਮੁੰਡੇ ਨੇ, ਕਰੂ ਹੰਦੇ ਦੂਰ ਜਾਣੇ ਇਸ ਸਮੇਂ। ਵਾਹ ਨਹੀਂ ਹੋਈ ਸੇ ਸੋਹਣਿਆ। ਉਹ ਪਤੰਦਰਾ, ਤੂੰ ਤਾਂ ਉਹਨੂੰ ਧੱਕੀ ਫਿਰਦਾ, ਤੂੰ ਭੱਜਣ ਦੀ ਕਰ ਬਚੀ। ਇਹ ਤਾਂ ਭੇੜ ਲਾਉਣ ਲੱਗ ਗਈ ਹੈ। ਭੱਜਣ ਦੀ ਕਰੀ ਜਾਂਦੀ ਇਸ ਸਮੇਂ। ਆਉਣ ਵਾਲੇ ਸਮੇਂ 'ਚ ਵਧੀਆ ਮਿਹਨਤ ਕਰਕੇ ਵਧੀਆ ਬਣ ਜਾਣਗੇ। ਇਸ ਸਮੇਂ ਫੇਰ ਕਹਿੰਦੇ ਕਬੱਡੀ ਸਮਰਾਲਾ ਸਕੂਲ ਵੱਲੋਂ ਪਈ ਹੋਈ ਹੈ। ਬਟਾਲਾ ਟੀਮ ਦੇ ਕਹਿੰਦੇ ਚਾਰ ਨੇ, ਚਾਰਾਂ ਦੇ ਵਿੱਚੋਂ ਦੇਖਦੇ ਵੀ ਹੁਣ ਕੌਣ ਕਹਿੰਦੇ ਜੱਫਾ ਲਾਵੇਗਾ, ਕੌਣ ਫੜੂਗਾ ਇਸ ਨੌਜਵਾਨ ਨੂੰ ਪੈਂਦੀ ਹੋਈ ਕਬੱਡੀ ਦੇ ਉੱਪਰ ਇਸ ਸਮੇਂ। ਵਾਹ ਓਏ ਸੋਹਣਿਆ, ਆਹ ਮੁੰਡਾ ਬਹੁਤ ਸੋਹਣੇ ਜੱਫੇ ਲਾ ਰਿਹਾ ਅੱਜ। ਵਾਹ ਓ ਲਵਪ੍ਰੀਤ ਸਿੰਘ, 30 ਸੈਕਿੰਡਾਂ ਦੇ ਵਿੱਚ ਇਸ ਸਮੇਂ ਮੈਨੂੰ ਲੱਗਦਾ ਵੀ ਪੁਆਇੰਟ ਜਾਫੀ ਦੇ ਖਾਤੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਜਾਫੀ ਦੇ ਖਾਤੇ ਜਾ ਜੁੜਿਆ ਹੈ। ਕਟਾਲਾ ਤੇ ਚਹਿਲਾਂ ਅਗਲਾ ਮੈਚ ਹੈ, ਦੋਨੇ ਟੀਮਾਂ ਮੁੰਡਿਆਂ ਦੀਆਂ ਤਿਆਰ ਰਹਿਣਗੀਆਂ ਬਿਲਕੁਲ। ਪੁਆਇੰਟ ਰੇਡਰ ਦਾ ਜੀ। ਹਾਂ, ਅੰਦਾਜ਼ ਦੇਖ ਮੁੰਡੇ ਦਾ, ਇਹ ਤਾਂ ਖੜਾ ਹੀ ਡਰਾਉਂਦਾ ਹੈ। ਵਾਹ, ਉਹ ਨਾ, ਉਹ ਨਾ, ਛੋਟੇ ਆਏ ਜੇ ਐਕਸ਼ਨ ਨਹੀਂ ਕਰਦੇ ਨਾ। ਇਹ ਆਇਓ ਮੇਰਾ ਰੱਬਾ, ਇਹ ਫੜ ਲਿਆ ਗੁੱਟ, ਚੜ ਗਿਆ ਨਾਟਕ ਸੂਤਾ ਮੈਨੂੰ ਲੱਗਦਾ ਇਸ ਸਮੇਂ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਹਾਂ, ਜੱਫਾ ਲੱਗ ਗਿਆ।
4 ਅੰਕਾਂ ਦੇ ਨਾਲ। ਤਾੜੀ ਮਾਰ ਦਿਓ ਪਹਿਲੇ ਮੈਚ ਦੇ ਵਿੱਚ। ਤੁਹਾਡੇ ਬਹੁਤ ਸੋਹਣੇ ਸਕੋਰ ਰਹੇ ਨੇ, 13 ਨੇ, ਉਧਰ 17 ਨੇ। ਕਟਾਲਾ ਬਈ, ਕਟਾਲਾ ਸਕੂਲ ਕਿੱਥੇ ਆ? ਚਹਿਲਾਂ, ਆਓ ਮੁੰਡਿਆਂ ਦੀ ਟੀਮ ਅਗਲੇ ਮੈਚ ਦੇ ਲਈ। ਮੈਚ ਸਮਾਪਤ ਹੈ। ਬਹੁਤ ਸੋਹਣਾ ਖੇਡਿਆ ਲਵਪ੍ਰੀਤ, ਬਹੁਤ ਸੋਹਣਾ। ਹਾਂ ਬਈ, ਲਾਈਨ ਬਣਾ ਲਓ, ਹੱਥ ਮਿਲਾਓ ਦੋਨੇ ਟੀਮਾਂ ਇੱਕ ਦੂਜੇ ਨਾਲ। ਆਓ ਕੇਰਾਂ ਪਿਆਰ ਨਾਲ। ਕੈਪਟਨ ਭੇਜੋ ਜੀ ਦੋਨੇ ਸਕੂਲਾਂ ਦਾ। ਸੈਂਟਰ ਚਹਿਲਾ ਬਿਲਡਿੰਗ ਵਾਲੀ ਸਾਈਡ ਤੇ ਸੜਕ ਵਾਲੀ ਸਾਈਡ ਕਹਿੰਦੇ ਕਟਾਲਾ ਸੈਂਟਰ। ਆਹ ਟੀਮਾਂ ਦੋਨੇ ਕਹਿੰਦੇ ਪਿਛਲੇ ਸਾਲ 2024 ਦੇ ਵਿੱਚ ਕਹਿੰਦੇ ਫਾਈਨਲ ਦੇ ਵਿੱਚ ਖੇਡੇ ਆ। ਇੱਕ ਪਾਸੇ ਸੰਦੀਪ ਸਰ ਦੀ ਟੀਮ ਹੈ ਤੇ ਇੱਕ ਪਾਸੇ ਸੁਖਰਾਜ ਸਰ। ਚਹਿਲਾ ਸੈਂਟਰ ਤੇ ਕਟਾਲਾ ਸੈਂਟਰ। ਕਿ ਜਦ ਲੋਹਾ ਕੱਢਦਾ ਲੋਹੇ ਨੂੰ ਤੇ ਭਾਂਬੜ ਮਚਣ ਅੰਗਿਆਰਿਆਂ ਦੇ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦੇ ਨਹੀਂ ਕਦੇ ਫੋਕੇ ਲਲਕਾਰਿਆਂ ਦੇ। ਗੱਲ ਹੌਸਲੇ ਦੀ ਹੈ, ਗੱਲ ਤਜਰਬੇ ਦੀ ਹੈ।
ਲਕਸ਼ਮੀ ਕਿੱਥੇ ਆ?
ਸੁੱਖਾ ਨਾਮ ਹੈ, ਹਾਂ, ਨਹੀਂ ਰੀਸਾਂ। ਵਾਹ ਓ ਸੁੱਖਿਆ, ਨਹੀਂ ਓ ਰੀਸਾਂ। ਐਨ ਕਹਿੰਦੇ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਕਹਿੰਦੇ ਖਾਤੇ ਜੋੜ ਗਿਆ ਹੈ। ਵਾਹ ਓ ਸੁੱਖਿਆ, ਕਮਾਲ ਕਰਤੀ ਹੈ। ਰੱਬ ਨੇ ਬੰਦੇ ਨੂੰ ਸੁੱਖਿਆ ਰੰਗ ਤੇ ਦੋ ਦਿੱਤੇ ਨੇ, ਇੱਕ ਚਿੱਟਾ ਇੱਕ ਕਾਲਾ, ਪਰ ਬੰਦੇ 'ਚ ਗੁਣ ਹੋਣਾ ਚਾਹੀਦਾ ਮਰਦਾਂ ਵਾਲਾ, ਫੇਰ ਦੁਨੀਆ ਕਹਿੰਦੇ ਸਲਾਮਾਂ ਕਰਦੀ ਹੈ। ਲਓ ਸਾਹਮਣੇ ਕਹਿੰਦੇ ਕਬੱਡੀ ਇਸ ਸਮੇਂ ਡਬਲ ਟੱਚ, ਸਰਦਾਰ ਕਹਿੰਦੇ ਇੱਕ ਤਗੜਾ ਨੰਬਰ ਆਪਣੀ ਕਹਿੰਦੇ ਟੀਮ ਦੇ ਕਹਿੰਦੇ ਖਾਤੇ ਜੋੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਵਧਿਆ ਹੋਇਆ ਰਾਜਨ। ਵਾਹ ਓਏ ਰਾਜਨ, ਦੇਖਦਾ ਪਰ ਦੂਜੇ ਪਾਸੇ ਗੱਭਰੂ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਕਹਿੰਦੇ ਖਾਤੇ ਜੋੜ ਗਿਆ। ਹੁਣ ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ ਇਸ ਸਮੇਂ। ਚਹਿਲਾ ਨਗਰ ਵੀ ਕਹਿੰਦੇ ਕਬੱਡੀ ਦੇ ਵਿੱਚ ਬੜਾ ਮਸ਼ਹੂਰ। ਪਤੰਦਰੋਂ ਸਾਰਾ ਹੀ ਟੱਬਰ ਪੈ ਗਿਆ ਇਸ ਸਮੇਂ ਟੁੱਟ ਕੇ। ਕੱਲੇ ਨੂੰ ਕੱਲੇ ਵਾਲੀ ਹੈ। ਅਗਲੀ ਕਬੱਡੀ ਸੁੱਖਾ ਆ ਗਿਆ, ਹੇਡੋਂ ਪਿੰਡ ਆ, ਗਵਾਂਢੀ ਨਗਰ ਹੈ। ਹੇਡੋਂ ਦੇ ਵਿੱਚ ਨੈਸ਼ਨਲ ਸਟਾਈਲ ਵੀ ਵਧੀਆ ਪ੍ਰੈਕਟਿਸ ਹੁੰਦੀ ਹੈ, ਪਰ ਉਧਰ ਕਹਿੰਦੇ ਗੁੱਟ ਫੜਿਆ, ਵੱਜ ਗਈ ਕੈਂਚੀ। ਨਹੀਂ ਰੀਸਾਂ, ਇਸ ਸਮੇਂ ਲੱਗੂ ਜੱਫਾ, ਪਰ ਤਾੜੀਆਂ, ਤਾੜੀਆਂ, ਤਾੜੀਆਂ ਵੱਜਣਗੀਆਂ ਮੁੰਡਿਆਂ, ਵਧੀਆ ਜੱਫਾ ਲਾਇਆ। ਤੇ ਵਧੀਆ ਜੱਫਾ ਲਾ ਕੇ ਕਹਿੰਦੇ ਨੰਬਰ ਆਪਣੀ ਟੀਮ ਦੇ ਕਹਿੰਦੇ ਖਾਤੇ ਜੋੜ ਗਿਆ। ਪਹਿਲਾ ਜੱਫਾ ਲੱਗਿਆ ਆਹ ਮੈਚ ਦਾ। ਹੁਣ ਦੇਖਦੇ ਆ ਵੀ ਭਾਜੀ ਕੌਣ ਕਹਿੰਦੇ ਬਰਾਬਰ ਦੀ ਕਹਿੰਦੇ ਮੋੜੇਗਾ, ਇਹ ਗੱਲ ਸਮੇਂ ਦੀ ਹੈ। ਆਹ ਨਹੀਂ ਰੀਸਾਂ, ਪਰ ਦੇਖਦੇ ਵੀ ਇਸ ਸਮੇਂ ਹਾਂ, ਤਗੜਾ ਨੰਬਰ ਰਾਜੂ ਆਪਣੀ ਟੀਮ ਦੇ ਕਹਿੰਦੇ ਖਾਤੇ ਜੋੜਦੇ ਆ। ਚੱਲ ਵੀ ਨੌਜਵਾਨਾਂ ਸਰਦਾਰਾ, ਪਾ ਕਬੱਡੀ। ਉਧਰ ਵੀ ਕੰਨੀਆਂ ਤੇ ਦੋ ਸਿੰਘ ਸਰਦਾਰ ਖੜੇ ਨੇ। ਇੱਕ ਕੰਨੀ ਤੇ ਕਹਿੰਦੇ ਇਸ ਸਮੇਂ ਹਰਵੀਰ ਖੜਾ ਹੈ। ਚਹਿਲਾ ਸੈਂਟਰ ਦੀ ਕਹਿੰਦੇ ਟੀਮ ਖੇਡ ਰਹੀ ਹੈ। ਹੁਣ ਦੇਖਦੇ ਵੀ ਚਾਰਾਂ ਦੇ ਵਿੱਚੋਂ ਬੋਲਿਆ ਹੋਇਆ। ਵਾਹ ਓਏ ਸੋਹਣਿਆ, ਪਿਆਰ ਨਾਲ, ਪਿਆਰ ਨਾਲ, ਓ ਪਿਆਰ ਨਾਲ, ਪਿਆਰ ਨਾਲ। ਹਾਂ, ਹੁਣ ਕਬੱਡੀ ਕੌਣ? ਸੁਖਵੀਰ ਪਾਉਣ ਦੇ ਲਈ ਫਿਰ ਤਿਆਰ ਬਰ ਤਿਆਰ ਹੈ। ਕਟਾਲਾ ਫੁੱਟਬਾਲ ਦਾ ਗੜ੍ਹ ਮੰਨਿਆ ਜਾਂਦਾ ਹੈ ਕਹਿੰਦੇ ਸਕੂਲਾਂ ਦੀਆਂ ਖੇਡਾਂ ਦੇ ਵਿੱਚ। ਵਾਹ, ਸਿੰਘ ਦੀ ਟੱਕਰ ਸਿੰਘ ਦੇ ਨਾਲ, ਵੱਜੂ ਕੈਂਚੀ ਇਸ ਸਮੇਂ, ਪਰ ਮੁੰਡਾ ਕਹਿੰਦੇ ਹੱਥ ਚੋਂ ਰੇਸ਼ਮੀ ਰੁਮਾਲ ਵਾਂਗੂ ਤਿਲਕਦਾ ਜਾਂਦਾ ਹੈ। ਇੱਕ ਤਗੜਾ ਨੰਬਰ ਆਪਣੀ ਟੀਮ ਦੇ ਖਾਤੇ ਜੋੜ ਗਿਆ ਹੈ। ਅਗਲੀ ਕਬੱਡੀ ਰਾਜਨ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਆਹ ਮੈਚ ਮੈਂ ਪਹਿਲਾਂ ਦੱਸਿਆ ਵੀ ਵਧੀਆ, ਕਾਕੇ ਖਹਿੰਦੇ ਨੇ, ਪਟਾਕੇ ਪੈਂਦੇ ਨੇ। ਕਹਿੰਦੇ ਬਲਾਕ ਦੀਆਂ ਖੇਡਾਂ ਸਮਰਾਲੇ ਦੀਆਂ ਚੱਲਦੀਆਂ ਨੇ। ਇਸ ਸਮੇਂ ਰਾਜਨ ਦੀ ਕਬੱਡੀ ਦੇ ਉੱਪਰ ਹਰਵੀਰ ਦੀ ਟੱਕਰ। ਵਾਹ ਨਹੀਂ ਓ ਰੀਸਾਂ, ਵਾਹ ਓਏ ਸੋਹਣਿਆ, ਵਾਹ ਓਏ ਨੌਜਵਾਨਾ, ਇੱਕ ਵਾਰੀ ਤਾੜੀਆਂ ਮਾਰ ਦਿਓ ਮੁੰਡੇ ਲਈ। ਬਹੁਤ ਸੋਹਣਾ ਕਹਿੰਦੇ ਜੱਫਾ, ਕਹਿੰਦੇ ਐਨ ਤਜਰਬਾ ਕਹਿੰਦੇ ਮੁੰਡੇ ਨੂੰ ਹੈਗਾ, ਕਿਉਂਕਿ ਇਹ ਵਜਨੀ ਭਾਰ ਭਾਰ ਖੇਡਣ ਜਾਂਦਾ ਅੱਗੇ ਵੀ। ਇੱਕ ਤਗੜਾ ਨੰਬਰ ਆਪਣੇ ਸਕੂਲ ਦੀ ਟੀਮ ਦੇ ਕਹਿੰਦੇ ਖਾਤੇ ਜੋੜ ਗਿਆ। ਵਾਹ ਓਏ ਸੋਹਣਿਆ ਹਰਵੀਰ ਸਿੰਘ, ਐਨ ਕੈਂਚੀ ਲਾਈ ਹੈ, ਫਾੜਕ ਕਹਿੰਦੇ ਮੋਰਿੰਡੇ ਵਾਲਾ ਬੰਦ ਕਰ ਦਿੱਤਾ। ਚੱਲ ਵੀ ਸੋਹਣਿਆ, ਪਾ ਕਬੱਡੀ ਕਰਾਂ। ਹੁਣ ਦੇਖਦਾ ਵੀ ਕੌਣ ਕਹਿੰਦੇ ਜੱਫਾ ਲਾਵੇਗਾ। ਕਟਾਲੇ ਸਕੂਲ ਵਾਲਿਓ, ਹੇਡੋਂ ਵਾਲੇ ਹੋ ਜਾਓ ਕੈੜੇ ਜੇ ਹੁਣ ਥੋੜੇ ਜਿਹੇ ਕਰਾਂ। ਵਾਹ, ਪਰ ਇੱਧਰ ਵੀ ਖੁੱਚ ਪੱਟ ਲਿਆ, ਵੱਜੂ ਕੈਂਚੀ ਬਰਾਬਰ ਜਾਂ ਨਹੀਂ? ਵੱਜਦੇ ਪੰਪ। ਵਾਹ, ਇਹ ਪੁੱਠੀ ਪਊ ਜਾਂ ਨਹੀਂ? ਗੱਲ ਬਣੂ ਕਸੂਤੀ ਇਸ ਸਮੇਂ। ਵਾਹ ਸੋਹਣਿਆ, ਜੇ ਜੱਫਾ ਲੱਗ ਗਿਆ ਤਾੜੀਆਂ ਵੱਜਣਗੀਆਂ। ਇਹ ਤਾੜੀਆਂ ਮਾਰ ਲਓ ਵੀ ਨੌਜਵਾਨ ਲਈ। ਵਾਹ ਓ ਸੋਹਣਿਆ, ਵਾਹ ਓ ਸੋਹਣਿਆ, ਸਿਰੇ ਦਾ ਜੱਫਾ ਲੱਗ ਗਿਆ। ਚੱਲ ਵੀ ਰਾਜਨ, ਪਾ ਕਬੱਡੀ ਅਗਲੀ। ਰਾਜਨ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ, ਪਰ ਉਧਰ ਕੱਲਾ ਹੀ ਨਹੀਂ ਪਤੰਦਰ ਕਹਿੰਦੇ ਬਾਰੇ ਆਉਣ ਦਿੰਦਾ ਕਿਸੇ ਨੂੰ, ਉਹ ਕਿਸੇ ਨੂੰ ਮੁੜਨੇ ਨਹੀਂ ਦਿੰਦਾ। ਫੇਰ ਤੀਜਾ ਟੱਚ ਤੇ ਤੀਜਾ ਜੱਫਾ, ਤੀਜਾ ਟੱਚ ਤੇ ਤੀਜਾ ਜੱਫਾ। ਹਰਵੀਰ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਲਓ, ਅਗਲੀ ਕਬੱਡੀ ਫੇਰ ਚਹਿਲਾਂ ਦੀ ਟੀਮ ਵੱਲੋਂ ਪਈ ਐ। ਇਸ ਸਮੇਂ 2 ਨੰਬਰ ਤੇ ਕਹਿੰਦੇ ਟੱਚ ਕਰਿਆ ਹੈ। 2 ਨੰਬਰ ਦਾ ਧੰਦਾ ਵੀ ਮਾੜਾ, 2 ਨੰਬਰ ਦਾ ਬੰਦਾ ਵੀ ਮਾੜਾ। ਇੱਕ ਤਗੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਖਾਤੇ ਜੋੜ ਗਿਆ। ਚੱਲ ਬਈ, ਚੱਲ, ਚੱਲ ਸੁੱਖਿਆ, ਚੱਲ ਕਰਾਂ। ਹੇਡੋਂ ਵਾਲਾ ਸੁੱਖਾ ਕੁੰਡੇ ਨੇ ਵੀ ਤਗੜੀ ਕਬੱਡੀ ਖੇਡੀ ਹੈ ਹੇਡੋਂ ਵਾਲੇ ਨੇ। ਵਾਹ, ਦੇਖਦੇ ਵੀ ਸਮੇਂ ਸੁੱਖਿਆ ਏ, ਵਾਹ, ਉਹ ਨਹੀਂ ਰੀਸਾਂ ਤੇਰੀਆਂ। ਪਰ ਦੂਜੇ ਪਾਸੇ ਕਹਿੰਦੇ ਮੁੰਡਾ ਘੁਲਾਲ ਪਿੰਡ ਵਾਲਾ, ਘੁਲਾਲ ਦਾ ਦੰਗਲ ਵੀ ਬੜਾ ਮਸ਼ਹੂਰ ਹੈ। ਤੇ ਆਹ ਮੁੰਡਾ ਕਹਿੰਦੇ ਪਿਛਲੇ ਸਾਲ ਵੀ ਟੌਪ ਦਾ ਪ੍ਰਦਰਸ਼ਨ ਕਰਿਆ ਮੁੰਡੇ ਨੇ, ਇਸ ਸਾਲ ਵੀ ਦੇਖਦੇ ਕਿਹੋ ਜਿਹਾ ਪ੍ਰਦਰਸ਼ਨ ਕਰਦਾ। ਘੁਲਾਲ ਪਿੰਡ ਹੈ ਇਸ ਨੌਜਵਾਨ ਦਾ, ਜੱਫਾ ਲਾ ਕੇ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਸੁਖਵੀਰ ਘੁਲਾਲ ਪਿੰਡ ਵਾਲਾ। ਇਹ ਵਜਨੀ ਭਾਰ ਵਰਗ ਖੇਡਦੇ ਨੇ ਨੌਜਵਾਨ ਅਕਸਰ, ਬੱਲੇ ਬੱਲੇ ਕਰਵਾ ਗਿਆ। ਆਹ ਅੰਦਾਜ਼ ਬੜਾ ਪਿਆਰਾ ਉਹ ਨੌਜਵਾਨ ਦਾ, ਕਹਿੰਦੇ ਐਨ 2 ਨੰਬਰ ਤੇ ਟੱਚ ਕਰਕੇ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਖਾਤੇ ਜੋੜ ਗਿਆ। ਚੱਲ ਵੀ ਚੱਲ ਨੌਜਵਾਨ, ਪਾ ਪੁੱਤ ਕਬੱਡੀ ਕਰਾਂ ਹੁਣ। ਬਹੁਤ ਸੋਹਣੇ ਜਿਹੜੇ ਮੈਚ ਚੱਲ ਰਹੇ ਨੇ ਬੱਚਿਆਂ ਦੇ ਸਰਕਸ ਸਟਾਈਲ ਦੇ। ਲਓ ਸਰਦਾਰ ਦੀ ਪੈਂਦੀ ਕਬੱਡੀ, 30 ਸੈਕਿੰਡਾਂ 'ਚ ਕੁਝ ਸਮਾਂ ਬੀਤਿਆ, ਕੁਝ ਬਾਕੀ ਹੈ। ਹਾਂ, 30 ਸੈਕਿੰਡ ਨੇ। ਪੁਆਇੰਟ ਰੇਡਰ ਦਾ, ਹਾਂ, ਪੁਆਇੰਟ ਰੇਡਰ ਦਾ ਹੈ। ਹਾਂ, ਹੁਣ ਦੇਖਦੇ ਆ ਵੀ ਸੁਖਵੀਰ ਕਬੱਡੀ ਪਾਉਣ ਦੇ ਲਈ ਫੇਰ ਵਧਿਆ ਹੋਇਆ, ਪਰ ਦੂਜੇ ਪਾਸੇ ਟੱਕਰ ਸਰਦਾਰ ਦੀ ਸਰਦਾਰ ਨਾਲ, ਕਿ ਜਦ ਲੋਹਾ ਕੱਢਦਾ ਲੋਹੇ ਨੂੰ ਭਾਂਬੜ ਮਚਣ ਗਿਆਰਿਆਂ ਦੇ। ਵਾਹ ਸੁਖਵੀਰ ਸਿੰਘ, ਵਧੀਆ ਤਜਰਬੇ ਨਾਲ ਮੁੰਡਾ ਰੇਡਾਂ ਪਾ ਰਿਹਾ। ਨਹੀਂ, ਮੁੰਡੇ ਜੀ ਵਜਨੀ ਭਾਰ ਵਰਗ ਵੀ ਖੇਡਦੇ ਨੇ, ਪ੍ਰੈਕਟਿਸ ਕਰੀ, ਮਿਹਨਤ ਕਰੀ ਹੋਈ ਤਾਂ ਪਤਾ ਲੱਗਦਾ। ਕੀ ਇਸ਼ਾਰਾ ਹੈ? ਫੇਰ ਉਹੀ ਜਾਫੀ, ਚਾਰ ਟੱਚ, ਚੌਥਾ ਜੱਫਾ ਲਗਾਤਾਰ ਮੈਨੂੰ ਲੱਗਦਾ। ਇਹ ਕੱਲੇ ਦਾ ਹੀ ਪਤੰਦਰ ਸ਼ੀਲੂ ਵਾਂਗੂ ਜੱਫੇ ਲਾਈ ਜਾਂਦਾ। ਚਲੋ, ਜੱਫਾ ਲੱਗ ਗਿਆ।
ਮੁੰਡੇ ਇਕੱਠੇ ਹੋ ਕੇ ਬੈਠੇ ਤੇਰੇ ਨਾਲ ਦੇ, ਬਾਕੀ ਕਿੱਥੇ ਆ ਦੋ? ਉਹਨਾਂ ਨੂੰ ਕੋਲ ਲੈ ਕੇ ਆਪਣੇ। ਇੱਕ ਤੇ ਉਹ ਬੈਠੇ ਨੇ ਦੋਨੋਂ। ਫਿਰ ਉਹਨਾਂ ਨੂੰ ਲੈ ਕੇ ਆਪਣੇ ਕੋਲ ਇਕੱਠੇ।
ਉਹ ਕੱਲਾ ਹੀ ਕਹਿੰਦੇ ਮੈਚ, ਗੁਰਜਿੰਦਰ ਸਰ, ਕੱਲਾ ਹੀ ਮੈਚ ਬਦਲ ਗਿਆ। ਲਓ ਸਾਹਮਣੇ ਪੈਂਦੀ ਕਬੱਡੀ ਦੇ ਉੱਪਰ ਹੁਣ ਕੌਣ? ਹਾਂ, ਸਹੀ ਗੱਲ ਆ, ਬਹੁਤ ਸੋਹਣੀ ਕਹਿੰਦੇ ਖੁੱਚ ਪੱਟੀ ਆ ਨੌਜਵਾਨ ਨੇ ਇਸ ਸਮੇਂ। ਲੱਗੂ ਜੱਫਾ ਜਾਂ ਨਹੀਂ? ਹਾਂ, ਜੱਫਾ ਲੱਗ ਗਿਆ।
ਓਏ ਤੂੰ ਰੇਡ ਕਰਾ ਲੈ ਨਾਲ।
ਹਾਂ, ਹੁਣ ਜੱਫੇ ਲਾ ਲਓ ਜੇ ਮੈਚ ਜਿੱਤਣਾ ਹੈ। ਜੱਫੇ ਲਾਉਣੇ ਪੈਣੇ ਨੇ ਕਿਉਂਕਿ ਸਮਾਂ ਬੀਤਦਾ ਜਾਂਦਾ। ਉਧਰ ਟੱਕਰ, ਟੱਕਰ, ਟੱਕਰ ਇਸ ਸਮੇਂ, ਵਾਹ ਰੀਸਾਂ ਸੋਹਣਿਆ।
ਠੀਕ ਆ ਇਹ, ਠੀਕ ਆ, ਠੀਕ ਆ।
ਹਾਫ ਸਮਾਂ, ਕਟਾਲਾ ਸੈਂਟਰ ਦੇ ਜਿਹੜੇ ਨੰਬਰ ਨੇ 7, ਚਹਿਲਾਂ ਦੇ 12। ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਦੋ ਕੁ ਜੱਫੇ ਲਾ ਦੋ ਨਾ, ਮੈਚ ਦਾ ਪਾਸਾ ਬਦਲ। ਹਾਫ ਸਮੇਂ ਤੋਂ ਬਾਅਦ ਜਿਹੜੀ ਖੇਡ ਖੇਡੀ ਜਾ ਰਹੀ ਹੈ ਇਸ ਸਮੇਂ, ਜਿਹੜੀ ਟੀਮ ਜਿੱਤੂ ਉਹਨੇ ਫਾਈਨਲ ਖੇਡ ਜਾਣਾ ਇਸ ਸਮੇਂ। ਪਰ ਇਸ ਸਮੇਂ ਵਾਹ, ਉਹ ਨਹੀਂ ਰੀਸਾਂ ਸੁਖਵੀਰ ਸਿੰਘ ਤਗੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਕਹਿੰਦੇ ਖਾਤੇ ਜੋੜ ਗਿਆ।
ਇਹ ਤੇ ਸਰ ਡਰਦਾ ਹੈ। ਲਓ ਸਾਹਮਣੇ ਕਹਿੰਦੇ ਇਸ ਸਮੇਂ ਫੇਰ ਕਹਿੰਦੇ ਕਬੱਡੀ ਵਰੀ ਹੈ ਖੇਡ ਦੇ ਮੈਦਾਨ ਦੇ ਵਿੱਚ। ਡਬਲ ਟੱਚ, ਪੁਆਇੰਟ ਰੇਡਰ ਦਾ।
ਠੀਕ ਆ, ਠੀਕ ਆ, ਇੱਕ ਨੇ ਡਬਲ ਟੱਚ। ਉਹ ਤੂੰ ਕੰਨੀ ਕੰਨੀ ਤੈਂ ਫੜਨਾ ਓਏ, ਉਹ ਗਿਆਨੀ ਤੈਂ ਫੜਨਾ। ਆ ਵਿੱਚ ਨਾ ਜਾਣਦੇ ਉਹਨੂੰ।
ਡਬਲ ਟੱਚ ਹੋ ਗਿਆ, ਡਬਲ।
ਵਿੱਚ ਕਾਹਦੇ ਜਾਣ ਦਿੰਦਾ ਉਹਨੂੰ?
ਹਾਂ, ਪਹਿਲਾਂ ਲੱਗਿਆ ਕਰੋ। ਲਓ ਸਾਹਮਣੇ ਇਸ ਸਮੇਂ ਕਠਾਲਾ ਸੈਂਟਰ ਦੀ ਟੀਮ ਵੱਲੋਂ ਕਹਿੰਦੇ ਫੇਰ ਕਬੱਡੀ ਪਈ ਹੋਈ ਹੈ ਖੇਡ ਦੇ ਮੈਦਾਨ ਦੇ ਵਿੱਚ। ਹੁਣ ਚਾਰ ਨੇ, ਚਾਰਾਂ 'ਚ ਦੋ ਸਿੰਘ ਸਰਦਾਰ। ਆਹ ਮੁੰਡਾ ਕੱਲਾ ਹੀ ਕਹਿੰਦੇ ਜੱਫੇ ਲਾ ਲਾ ਕੇ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਹੈ, ਕਿਉਂਕਿ ਇਹਦਾ ਪੰਜਵਾਂ ਜੱਫਾ ਲੱਗਣ ਜਾ ਰਿਹਾ ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ। ਤਾੜੀਆਂ ਮਾਰ ਦਿਓ ਆਹ ਮੁੰਡੇ ਲਈ ਯਾਰ, ਪੰਜਵਾਂ ਜੱਫਾ ਇਹਦਾ। ਸਾਰੇ ਬੱਚਿਆਂ ਨੂੰ ਬੇਨਤੀ ਹੈ ਵੀ ਬਹੁਤ ਸੋਹਣੀ ਟਰਾਈਆਂ, ਬਹੁਤ ਸੋਹਣੀਆਂ ਲਗਾਈਆਂ ਨੇ, ਦਾ ਬਹੁਤ ਵਧੀਆ ਲਾਉਂਦਾ ਹੈ। ਐਨ ਕੱਲਾ ਹੀ ਕਹਿੰਦੇ ਪੰਜ ਜੱਫੇ ਲਾ ਗਿਆ ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ।
ਉਰੇ ਨੂੰ ਲਿਆ ਚੈਨ ਨੂੰ, ਉਰੇ ਨੂੰ ਲਿਆ।
ਹਾਂ, ਇਹ ਤੇ ਕਬੱਡੀ ਹੈ। ਇਹ ਉਧਰ ਵੀ ਜੱਫਾ, ਵਾਹ ਓਏ ਸੋਹਣਿਆ। ਪੁਆਇੰਟ ਸਮੇਂ
ਕੋਈ ਤਾਂ ਪਵਾਈ ਤੋਂ ਪਤਾ ਤੂੰ ਕੰਨੀ ਦੇ ਵਿੱਚ ਕਾਹਦੇ ਵੜਦਾ?
ਮੈਨੂੰ ਲੱਗਦਾ ਵੀ ਜਾਫੀਆਂ ਦੇ ਖਾਤੇ 'ਚ ਜਾ ਜੁੜਿਆ ਲਗਭਗ ਇਸ ਸਮੇਂ।
ਕਲੰਨ ਮੰਤਰੀ।
ਹਾਂ, ਹਰਜੋਤ, ਹਾਂ, ਅੰਦਾਜ਼ ਦੇਖ ਨੀ, ਕੈਪੀ ਚਾੜੇ ਹੋਏ ਨੇ ਗੱਭਰੂ ਦੇ। ਇਹ ਤਾਂ ਵੱਡੇ ਮੱਲਾਂ ਵਾਂਗੂ ਪੱਟੀਆਂ ਵੀ ਲਾਈ ਬੈਠਾ ਕਹਿੰਦੇ ਢੂਹੀ ਦੇ ਉੱਪਰ। ਹਰਜੋਤ, ਚੱਲ ਛੇਤੀ ਕਰ ਕਰਾ ਹਰਜੋਤ, ਜਦ ਨੂੰ ਤੇ ਵਿਸਲ ਵੱਜ ਜਾਣੀ ਹੈ। ਡਬਲ ਟੱਚ, ਪੁਆਇੰਟ ਰੇਡਰ ਦਾ। ਹਾਂ,
ਵਿੱਚ ਵੜੂਗਾ, ਲੱਤਾਂ ਨੂੰ ਪੈਣਾ।
ਤੀਜੀ ਰੇਡ ਬੰਦ ਹੈ ਜੀ, ਨੋਟ ਰੱਖਣਾ ਹੈ ਧਿਆਨ ਦੇ ਵਿੱਚ ਪਲੇਅਰਾਂ ਨੇ।
ਫੜ ਫੜ ਫੜ, ਲੱਕ ਫੜ, ਲੱਕ ਫੜ, ਲੱਕ ਫੜ।
ਹਾਂ, ਵੈਰੀ ਗੁੱਡ, ਵੈਰੀ ਗੁੱਡ। ਚੱਕ ਚੱਕ, ਫੜਾ ਫੜਾ ਫੜਾ, ਸ਼ਾਬਾਸ਼।
ਇਹ ਰਾਜੂ ਦੀ ਰੇਡ ਦੇ ਉੱਪਰ ਇਸ ਸਮੇਂ ਤਾੜੀਆਂ ਮਾਰਦੇ ਰਾਜੂ ਲਈ। ਵਾਹ ਵੀ ਵਾਹ, ਬੜਾ ਸੋਹਣਾ ਨੰਬਰ ਆਪਣੀ ਟੀਮ ਦੇ ਕਹਿੰਦੇ ਖਾਤੇ ਜੋੜ ਦਿੱਤਾ ਹੈ। ਚੱਲ ਵੀ ਹਰਜੋਤ, 500 ਰੁਪਇਆ ਟੀਚਰ ਸਾਹਿਬਾਨ ਕਹਿੰਦੇ ਵੀ ਰਾਜੂ ਦੇ ਲਈ ਹੈ। ਹਾਂ, ਬਹੁਤ ਸੋਹਣੀਆਂ ਰੇਡਾਂ ਪਾਈਆਂ ਨੇ। ਪਰ ਦੂਜੇ ਪਾਸੇ ਹਰਜੋਤ ਦੀ ਕਹਿੰਦੇ ਇਸ ਸਮੇਂ ਕਬੱਡੀ ਹੈ ਖੇਡ ਦੇ ਮੈਦਾਨ ਦੇ ਵਿੱਚ। ਸਿੱਖੀ ਸਰੂਪ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਪਰ ਕੀ ਇਸ਼ਾਰਾ ਹੈ?
ਵਾਹ ਜੀ ਵਾਹ, ਪੁਆਇੰਟ ਕਹਿੰਦੇ ਜਾਫੀਆਂ ਦਾ ਜੀ।
ਬਾਹਰ ਹੋ ਗਿਆ ਤੂੰ।
ਹਾਂ, ਲਓ ਅਗਲੀ ਕਬੱਡੀ ਫੇਰ ਸੁਖਵੀਰ ਕਹਿੰਦੇ ਪਾਉਣ ਦੇ ਲਈ ਵਧਿਆ ਹੋਇਆ ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ। ਚਾਰ ਜਾਫੀਆਂ ਦੇ ਉੱਪਰ ਬੋਲਿਆ ਧਾਵਾ, ਬੜੇ ਠਰਮੇ ਜਿਹੇ ਨਾਲ ਕਹਿੰਦੇ ਕਬੱਡੀ ਪਾ ਰਿਹਾ। ਵੱਖਰਾ ਜਿਹਾ ਅੰਦਾਜ਼ ਆ ਨੌਜਵਾਨ ਦਾ ਇਸ ਸਮੇਂ, ਸਰਦਾਰੀ ਵੀ ਕਾਇਮ ਆ। ਵਾਹ ਵਾਹ, ਨਹੀਂ ਰੀਸਾਂ, ਬਹੁਤ ਸੋਹਣਾ ਨੰਬਰ ਆਪਣੀ ਟੀਮ ਦੇ ਖਾਤੇ ਜਾ ਜੁੜਿਆ। ਦੋਨਾਂ ਦੇ ਲਈ ਸਾਰੇ ਕਹਿੰਦੇ ਵੀ 5-500 ਰੁਪਏ। ਸੰਜੀਵ ਸਰ ਕਹਿੰਦੇ ਵੀ ਦੋਨਾਂ ਰਾਜੂ ਦੇ ਲਈ, ਸੁਖਵੀਰ ਦੇ ਲਈ 5-500 ਹੈ। ਟੈਕਨੀਕਲ ਪੁਆਇੰਟ ਮਿਲ ਗਿਆ ਜੀ ਰੇਡਰ ਦੇ ਲਈ। ਚੱਲ ਵੀ ਸੁਖਵੀਰ, ਪਾ ਕਬੱਡੀ। ਲੈ ਵੀ ਹਰਜੋਤ, ਤੇਰੇ ਇੱਕ ਮੇਚ ਦਾ ਹੈ। ਹਰਜੋਤ ਹੁਣ ਬਹਿੰਦਾ ਕੀ ਹੈ? ਐਡੀ ਦੂਰੋਂ ਨਾ, ਐਡੀ ਦੂਰੋਂ ਨਾ। ਅਗਲੀ ਕਬੱਡੀ ਰਾਜਨ ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਹੈ। ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਹੈ। ਟਾਈਮ ਤੇ ਥੋੜਾ ਜਿਹਾ ਰਹਿੰਦਾ ਹੁਣ ਬਾਕੀ। ਤੇ ਦਿੱਤੀ ਝਕੰਨੀ, ਕੰਨੀ ਤੋਂ ਲੱਗਦਾ ਹੋਇਆ ਇਸ ਸਮੇਂ ਗੱਭਰੂ। ਜ਼ੋਰਦਾਰ ਜੱਫਾ ਲੱਗੂ ਜਾਂ ਨਹੀਂ 30 ਸੈਕਿੰਡਾਂ ਦੇ। ਚੱਲ ਵੀ ਰਾਜੂ, ਚੱਲ ਭੱਜ ਕੇ। ਕਿਸ਼ਨ ਆ ਗਿਆ। ਜਿਉਣੇ ਮੌੜ ਦਾ ਭਰਾ ਵੀ ਕਿਸ਼ਨਾ ਸੀ। ਖੱਤ ਕਾਲੇ ਪਾਣੀ ਉਹ ਕਿਸ਼ਨੇ ਪਾਇਆ, ਬਦਲਾ ਲੈ ਲਈਂ ਜਿਉਣਿਆ ਜੇ ਮਾਂ ਦਾ ਜਾਇਆ। ਉਹ ਕਿਸ਼ਨਾ ਮੌੜਾਂ ਦਾ, ਆਹ ਕਿਸ਼ਨਾ ਸਮਰਾਲੇ ਬਲਾਕ ਵਾਲਾ ਕਬੱਡੀ ਪਾ ਰਿਹਾ। ਪਰ ਪਤੰਦਰਾ ਭੱਜਣ ਦੀ ਕਰਿਆ ਕਰ ਇੱਥੋਂ। ਪਰ ਮੈਨੂੰ ਲੱਗਦਾ ਵੀ ਕੰਮ ਕਸੂਤਾ ਹੈ, ਇਹਦੇ ਸੱਪ ਵਾਂਗੂ ਬਲਬਲੇ ਨੇ ਪਾਉਂਦਾ ਫਿਰਦਾ। ਜੱਫਾ ਲੱਗ ਗਿਆ, ਪੁਆਇੰਟ ਇਸ ਸਮੇਂ ਜਾਫੀਆਂ ਦੇ ਖਾਤੇ ਜਾ ਜੁੜਿਆ। ਕਿਸ਼ਨੇ ਠੰਡਾ ਜਿਹਾ ਰਹਿ ਗਿਆ ਥੋੜਾ ਜਿਹਾ। ਚੱਲ ਵੀ ਨੌਜਵਾਨਾਂ, ਪਾ ਕਬੱਡੀ ਕੇਰਾਂ, ਭੱਜ ਕੇ ਕੇਰਾਂ ਜਲਦੀ ਦੇ ਨਾਲ। ਹਾਂ, ਉਧਰ ਪਿੱਛੇ ਬੈਠੇ ਨੌਜਵਾਨ ਕਹਿੰਦੇ ਵੀ ਜੱਫਾ ਲੱਗੂ, ਮੈਨੂੰ ਲੱਗਦਾ ਰੇਡਰ ਨੇ ਭੱਜ ਜਾਣਾ, ਪਰ ਆਹ ਪਤੰਦਰ ਅੱਜ ਆਈ ਤੇ ਆਇਆ ਹੋਇਆ ਆ। 500 ਰੁਪਇਆ ਸਰਨ ਸਰ ਕਹਿੰਦੇ ਵੀ ਇਹਦੇ ਲਈ ਵੀ 500 ਹੈ। ਪਹਿਲਾਂ ਦੋ ਰੇਡਰਾਂ ਲਈ, ਆ ਜਾਫੀ ਲਈ ਵੀ ਆ, ਕੱਲਾ ਹੀ ਕਹਿੰਦੇ ਜੱਫੇ ਲਾ ਰਿਹਾ ਹੈ। ਵੀ ਸਾਰੇ ਖਿਡਾਰੀਆਂ ਨੂੰ ਬੇਨਤੀ ਹੈ ਵੀ ਤਾੜੀ ਮਾਰ ਦਿਓ। ਲੈ ਵੀ ਮਨੀ ਵੀਰੇ, ਆ ਕੱਲਾ ਹੀ ਜੱਫੇ ਲਾ ਗਿਆ, ਸੱਤਵਾਂ ਜੱਫਾ ਕੱਲੇ ਦਾ। ਬੱਲੇ ਬੱਲੇ ਕਰਵਾ ਦਿੱਤੀ ਹੈ ਨੌਜਵਾਨ ਨੇ, ਕੱਲੇ ਨੇ। ਜੱਫੇ ਵੀ ਐ ਟੈਕਨੀਕਲ ਤਰੀਕੇ ਨਾਲ ਲਾ ਰਿਹਾ ਹੈ। ਚੱਲ ਹਾਂ, ਨਵੇਂ ਨਵਿਆਂ ਨੂੰ ਭੇਜੋ। ਆਹ ਤਾਂ ਜਹਾਜ਼ ਬਣਦਾ ਆਉਂਦਾ ਸ਼ੰਕਰ ਵਾਂਗੂ, ਪਰ ਉਧਰ ਮੈਨੂੰ ਲੱਗਦਾ ਜਹਾਜ਼ ਲੈਂਡ ਕਰਾਤਾ। ਲਓ ਸਾਹਮਣੇ ਜੱਫਾ, ਹਾਂ ਸਹੀ ਹੈ, ਜੱਫਾ ਲੱਗਣਾ ਚਾਹੀਦਾ ਹੈ।
ਪੰਚਾਇਤ ਵੱਲੋਂ ਜਿਹੜਾ ਮੁੰਡਾ ਇਕੱਲਾ ਹੀ ਜੱਫੇ ਲਾ ਰਿਹਾ, ਉਹਦੇ ਲਈ ਵੀ ਵੱਡਾ ਪਿਆਰ ਹੈ। ਪੰਚਾਇਤ ਸਾਡੇ ਕੋਟਲਾ ਸ਼ਮਸ਼ਪੁਰ ਦੀ ਸਾਰੀ ਪੰਚਾਇਤ ਵੱਲੋਂ ਜਾਫੀ ਦੇ ਲਈ ਵੀ ਵੱਡਾ ਪਿਆਰ ਪੁੱਜਿਆ, ਦਿਲੋਂ ਦੁਆਵਾਂ ਨੇ। ਸਹੀ ਹੈ, ਹੌਸਲਾ ਵਧਾਈ ਚਾਹੀਦੀ ਹੈ। ਆਹ ਟੱਕਰੇ, ਆਹ ਦੇਖਣੇ ਵਾਲਾ ਹੈ। ਵਾਹ, ਆਹ ਜਾਫੀ ਦਾ ਫੇਰ ਅੱਠਵਾਂ ਜੱਫਾ ਲੱਗਣ ਜਾ ਰਿਹਾ ਹੈ। ਤਾਂ ਹੀ ਤਾਂ ਪੰਚਾਇਤ ਵਾਲਿਆਂ ਨੇ ਵੀ ਮਾਣ ਕੀਤਾ ਵੀ ਆਹ ਮੁੰਡੇ ਨੂੰ ਆਪਾਂ ਮਾਇਆ ਦੇਣੀ ਹੈ, ਵੀ ਇਕੱਲਾ ਹੀ ਜੱਫੇ ਲਾ ਰਿਹਾ, ਲਾਉਂਦਾ ਵੀ ਬੜੇ ਸੋਹਣੇ ਤਰੀਕੇ ਨਾਲ ਹੈ, ਪੂਰੀ ਜਾਨ ਦੇ ਵਿੱਚ ਹੈ, ਮਿਹਨਤ ਕਰੀ ਹੋਈ ਦਾ ਪਤਾ ਲੱਗਦਾ ਹੈ। ਇਹ ਵੀ ਸੁੱਖਿਆ ਆਪਾਂ ਇਹਦਾ ਮਾਣ ਕਰ ਦਈਏ। ਹੁਣ ਮੈਚ ਸਮਾਪਤ ਹੈ। ਚੱਲਦੇ ਹੋਏ ਮੈਚ ਦੇ ਵਿੱਚੋਂ ਸਰ ਜੀ ਆ ਜਾਫੀ ਦੇ ਲਈ ਪੰਚਾਇਤ ਵੱਲੋਂ ਵੀ ਪੁੱਜ ਗਿਆ ਮਾਣ, ਸਰਪੰਚ ਸਾਹਿਬ, ਪੰਚ ਸਾਹਿਬਾਨ ਤੇ ਲੰਬੜ ਸਾਹਿਬ।
ਫਾਈਨਲ ਥੋੜੀ ਰਹਿੰਦੀ ਆ। ਹੋ ਗਿਆ ਨਾ ਮੈਡਮ। ਇਹ ਤਾਂ ਹਾਰ ਗਈ ਪਹਿਲਾਂ ਹੀ।
ਇਸ ਤੋਂ ਬਾਅਦ ਰਿਲੇ ਦੇ ਜਿਹੜੇ ਮੈਚ ਹੋਣੇ ਨੇ, ਉਹ ਵੀ ਬੱਚੇ ਆ ਜਾਣਗੇ। ਹਲੇ ਹਲੇ।
ਇਹ ਕਹਿੰਦੇ ਲੱਸੀ ਵਾਲੀ ਬੋਲ ਲੱਸੀ ਪਈ ਹੈ। ਇਹ ਕਹਿੰਦੇ ਲੱਸੀ ਵਾਲੀ ਬੋਲ ਲੱਸੀ ਪਈ ਹੈ।
ਤੇ ਸਮਰਾਲਾ ਲੜਕੇ ਖੋ ਖੋ।